ਚਰਨਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਵਿੱਖੇ ਮੱਥਾ ਟੇਕਣ ਜਾਣ ਵਾਲੀ ਸੰਗਤਾਂ ਦੀ ਬੱਸ ਦੀ ਬ੍ਰੇਕ ਫੇਲ ਹੋਣ ਕਾਰਨ ਹਾਦਸਾ ਵਾਪਰ ਗਿਆ, ਜਿਸ ਦੇ ਕਾਰਨ ਤਿੰਨ ਵਿਅਕਤੀ ਜ਼ਖਮੀ ਹੋ ਗਏ ਅਤੇ ਇੱਕ ਔਰਤ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਏਐਸਆਈ ਬਲਵੀਰ ਸਿੰਘ ਨੇ ਦੱਸਿਆ ਕਿ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਹੈ, ਇੱਕ ਦੀ ਮੌਤ ਹੋ ਗਈ ਹੈ।
ਮੇਰਾ ਨਾਮ ਲਵਜੀਤ ਕੌਰ ਹੈ।
ਜੀ।
ਤੇ ਸਰ, ਅਸੀਂ ਸਮਰਾਲੇ ਤੋਂ ਮੱਥਾ ਟੇਕਣ ਲਈ ਆਏ ਹੋਏ ਸੀਗੇ ਇੱਥੇ ਖੁਰਾਲਗੜ੍ਹ ਸਾਹਿਬ, ਤੇ ਅਸੀਂ ਉੱਪਰ ਮੱਥਾ ਟੇਕ ਕੇ ਨੀਚੇ ਜਿਵੇਂ ਆ ਰਹੇ ਸੀਗੇ ਤੇ ਸ਼ਾਇਦ ਪਤਾ ਨਹੀਂ ਬੱਸ ਦੀਆਂ ਬ੍ਰੇਕਸ ਫੇਲ ਹੋਈਆਂ ਨੇ ਇੱਕਦਮ। ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਬਸ ਇੰਨਾ ਸੀ ਕਿ ਜਦੋਂ ਇੱਕਦਮ ਬੱਸ ਰੁਕੀ ਆ, ਉਸ ਟਾਈਮ ਹੀ ਸਾਨੂੰ ਪਤਾ ਲੱਗਿਆ, ਤੇ ਸਾਰੇ ਜਿੱਦਾਂ ਇੱਕਦਮ ਰੁਕਣ ਨਾਲ ਬੱਸ ਤੇ ਸੀਟਾਂ ਸੂਟਾਂ ਵੱਜੀਆਂ ਸਭ ਦੇ, ਕਿਸੇ ਚੈਸਟ, ਕਿਸੇ ਦੇ ਪਿੱਠ, ਮਤਲਬ ਸਾਰਾ ਹੋਇਆ।
ਅੱਛਾ ਜੀ, ਉਹਦਾ ਤਕਰੀਬਨ
ਬੱਚੇ ਤਕਰੀਬਨ ਸਰ ਸਾਡੇ ਦਸ ਬਾਰਾਂ ਕੁ ਦੇ ਕਰੀਬ ਬੱਚੇ ਸੀਗੇ, ਬਾਕੀ ਵੱਡੇ ਸੀਗੇ। ਸਤਾਈ ਕੁ ਸਵਾਰੀਆਂ ਸੀਗੀਆਂ ਟੋਟਲ।
ਠੀਕ।
ਹਾਂਜੀ, ਸਾਡੇ ਕੋਲ ਖੁਰਾਲਗੜ੍ਹ ਸਾਹਿਬ ਤੋਂ ਐਂਬੂਲੈਂਸ ਆਈ ਸੀਗੀ ਜੀ। ਉਹਦੇ 'ਚ ਇੱਕ ਵਿਅਕਤੀ ਬਰੋਡ ਡੈੱਡ ਸੀਗਾ ਅਤੇ ਚਾਰ ਦੇ ਸੱਟਾਂ ਲੱਗੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਦੋ ਦੇ ਮਾਮੂਲੀ ਖਰੋਚ ਹੀ ਆਈ ਸੀਗੀ ਅਤੇ ਦੋ ਦੇ ਫਰੈਕਚਰ ਲੱਗ ਰਹੇ ਨੇ, ਅਤੇ ਅਸੀਂ ਉਹਨਾਂ ਦੀ ਹੁਣ ਛਾਣਬੀਣ ਕਰ ਰਹੇ ਹਾਂ ਅਤੇ ਉਹਨਾਂ ਦਾ ਟੇਕ ਓਵਰ ਹੋ ਰਿਹਾ ਇੱਥੇ ਸਾਰਾ। ਮ੍ਰਿਤਕ ਦਾ ਨਾਮ ਹੈਗਾ ਜੀ ਕਿਰਨ ਬਾਲਾ, ਉਮਰ ਸੱਠ ਕੁ ਸਾਲ ਦੀ ਹੋਏਗੀ ਉਹਨਾਂ ਦੀ।
ਇਹ ਸਕੂਲ ਦੀ ਬੱਸ ਸਮਰਾਲੇ ਤੋਂ ਆਈ ਸੀਗੀ ਅਤੇ ਉਹਦੇ ਵਿੱਚ ਲਗਭਗ ਬਾਰਾਂ ਪੰਦਰਾਂ ਸਵਾਰੀਆਂ ਸੀਗੀਆਂ ਅਤੇ ਉਹ ਸ਼੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਸੀਗੇ। ਅਚਨਚੇਤ ਘਾਟੇ ਦੇ ਵਿੱਚ ਨਾ ਬੱਸ ਦੀ ਬਰੇਕ ਫੇਲ ਹੋ ਗਈ। ਬਰੇਕ ਫੇਲ ਹੋਣ ਕਰਕੇ ਨਾ ਸਵਾਰੀਆਂ ਜਦੋਂ ਬੱਸ ਗਾਹਾਂ ਜਾ ਕੇ ਢਾਹੇ ਨਾਲ ਟਕਰਾਈ ਤਾਂ ਇੱਕ ਸਵਾਰੀ ਦੀ ਕਿਰਨ ਬਾਲਾ ਦੀ ਮੌਤ ਹੋ ਗਈ ਅਤੇ ਬਾਕੀ ਪੰਜ ਛੇ ਜਣੇ ਹੈ ਜਿਨ੍ਹਾਂ ਦੇ ਸੱਟਾਂ ਲੱਗੀਆਂ, ਬਾਕੀ ਇਲਾਜ ਅਧੀਨ ਹੈ, ਸਿਵਲ ਹਸਪਤਾਲ ਗੜ੍ਹਸ਼ੰਕਰ ਆ ਗਏ।